ਬਹੁਤ ਸਾਰੇ ਲੋਕ ਪੰਜਾਬ ਤੋਂ ਹਿਮਾਚਲ ਪ੍ਰਦੇਸ਼ ਘੁੰਮਣ ਲਈ ਜਾਂਦੇ ਆ, ਖਾਸ ਤੌਰ ਤੇ ਚਲੇ ਜਾਂਦੇ ਆ Mcleodganj, ਭਗਸ਼ੂਨਾਗ ਜਾਂ ਡਲਹੌਜ਼ੀ ਚਲੇ ਜਾਂਦੇ ਆ। ਇੱਥੇ ਜਾ ਕੇ ਅਸੀਂ ਅਕਸਰ ਦੇਖ ਲਿਆ, ਪਿਛਲੇ ਕੁਝ ਸਮਿਆਂ ਤੋਂ ਲੜਾਈ ਝਗੜੇ ਬਹੁਤ ਹੋ ਰਹੇ ਆ। ਖਾਸ ਤੌਰ ਤੇ ਇਹ ਜਿਹੜੇ ਲੜਾਈ ਝਗੜੇ ਆ, ਇਹ ਪੰਜਾਬੀ ਮੁੰਡੇ ਕਹਿ ਲਈਏ, ਪੰਜਾਬੀ ਨੌਜਵਾਨ ਕਹਿ ਲਈਏ ਤੇ ਦੂਜੇ ਪਾਸੇ ਹਿਮਾਚਲ ਦੇ ਵਿੱਚ ਟੀ ਸਟਾਲ ਓਨਰ ਕਹਿ ਲਈਏ, ਹੋਟਲ ਵਾਲੇ ਕਹਿ ਲਈਏ, ਰੈਸਟੋਰੈਂਟ ਓਨਰ ਕਹਿ ਲਈਏ, ਇਹਨਾਂ ਦੇ ਦਰਮਿਆਨ ਝਗੜੇ ਹੁੰਦੇ ਰਹਿੰਦੇ ਆ। ਕਦੀ ਪਾਰਕਿੰਗ ਨੂੰ ਲੈ ਕੇ ਹੋ ਜਾਂਦਾ, ਕਦੀ ਖਾਣ ਪੀਣ ਨੂੰ ਲੈ ਕੇ ਝਗੜਾ ਹੋ ਜਾਂਦਾ, ਕਦੀ ਹੋਟਲ ਦੇ ਵਿੱਚ ਝਗੜਾ ਹੋ ਜਾਂਦਾ ਵੀ ਅਸੀਂ ਤਾਂ ਕਮਰਾ ਪਹਿਲਾਂ ਬੁੱਕ ਕਰਾਇਆ ਸੀਗਾ, ਉਦੋਂ ਇੰਨੇ ਦਾ ਦੱਸ ਰਹੇ ਸੀ, ਹੁਣ ਤੁਸੀਂ ਇਸ ਤਰ੍ਹਾਂ ਸਾਡੇ ਨਾਲ ਠੱਗੀ ਕਰ ਰਹੇ ਹੋ। ਪਰ ਕੱਲ੍ਹ ਕੀ ਹੁੰਦਾ, ਜਦੋਂ ਫਗਵਾੜੇ ਤੋਂ ਕੁਝ ਨੌਜਵਾਨ ਜਿਹੜੇ ਆ ਉਹ Mcleodganj ਜਾਂਦੇ ਘੁੰਮਣ ਫਿਰਨ ਵਾਸਤੇ, ਜਦੋਂ ਉਹ ਸਵੇਰੇ ਇੱਕ ਦੁਕਾਨ ਦੇ ਵਿੱਚ ਖਾਣਾ ਖਾਣ ਯਾਨੀ ਕਿ ਬ੍ਰੈਕਫਾਸਟ ਕਰਨ ਜਾਂਦੇ ਆ, ਤਾਂ ਇਸੇ ਦੌਰਾਨ ਦੁਕਾਨਦਾਰ ਉਹਨਾਂ ਨੂੰ ਕਹਿੰਦਾ ਬਈ ਸਾਡੀ ਦੁਕਾਨ ਦੇ ਵਿੱਚ ਤੁਸੀਂ ਸ਼ਰਾਬ ਨਹੀਂ ਪੀ ਸਕਦੇ। ਇਹ ਨੌਜਵਾਨ ਕਹਿੰਦੇ ਆ ਕਿ ਜਨਾਬ, ਅਸੀਂ ਸਵੇਰ ਦਾ ਖਾਣਾ ਖਾਣ ਆਏ ਆ, ਅਸੀਂ ਸ਼ਰਾਬ ਨਹੀਂ ਪੀਣ ਆਏ। ਉਹ ਕਹਿੰਦੇ ਵੀ ਤੁਹਾਡੇ ਹੱਥ ਦੇ ਵਿੱਚ ਤਾਂ ਚਿਪਸ ਤੇ ਆ ਕੋਲਡ ਡਰਿੰਕ ਫੜੇ ਹੋਏ ਆ ਤੇ ਸਾਨੂੰ ਲੱਗਾ ਵੀ ਤੁਸੀਂ ਸ਼ਰਾਬ ਪੀਣ ਆਏ ਹੋ। ਬਸ ਇੰਨੀ ਗੱਲ ਤੋਂ ਬਹਿਸ ਜਿਹੜੀ ਆ ਉਹ ਵੱਧ ਗਈ ਤੇ ਇਸ ਬਹਿਸ ਦੇ ਵਿੱਚ ਫਗਵਾੜਾ ਦਾ ਜਿਹੜਾ 33 ਸਾਲਾ ਨੌਜਵਾਨ ਨਵਦੀਪ ਸਿੰਘ ਆ ਜਿਹੜਾ, ਉਹਦੀ ਮੌਤ ਹੋ ਜਾਂਦੀ ਆ। ਉਹਦੀ ਮੌਤ ਇਸ ਕਰਕੇ ਹੁੰਦੀ ਆ ਵੀ ਉੱਥੇ ਲੜਾਈ ਇੰਨੀ ਵੱਧਦੀ ਆ, ਮਾਰਕਟਾਈ ਇਸ ਕਦਰ ਹੁੰਦੀ ਆ, ਇੱਕ ਦੂਜੇ ਦੇ ਉੱਤੇ ਜਿਹੜਾ ਹਮਲਾ ਇਸ ਕਦਰ ਕੀਤਾ ਜਾਂਦਾ ਹੈ ਕਿ ਜਿਹੜਾ ਇਹ ਨਵਦੀਪ ਸਿੰਘ, ਜਿਹਦਾ ਸਾਲ ਕੁ ਦਾ ਇੱਕ ਬੇਟਾ, ਛੋਟਾ ਜਿਹਾ ਇਹਦਾ ਬੱਚਾ, ਇਹ ਆਪਣੇ ਦੋਸਤਾਂ ਨਾਲ, ਆਪਣੇ ਜੀਜੇ ਦੇ ਨਾਲ ਘੁੰਮਣ ਫਿਰਨ ਗਿਆ ਸੀ ਤੇ ਬਸ ਆ ਨਿੱਕੀ ਜਿਹੀ ਗੱਲ ਤੋਂ ਗੱਲ ਇੰਨੀ ਵਧੀ ਵੀ ਨਾ ਉਹਦੇ ਕੰਨਾਂ ਨੂੰ ਚੰਗੀ ਲੱਗੀ, ਨਾ ਇਹਨਾਂ ਦੇ ਕੰਨਾਂ ਨੂੰ ਚੰਗੀ ਲੱਗੀ। ਇੱਕ ਦੂਜੇ ਤੇ ਘਸੁੰਨ ਮੁੱਕਾ ਇਹੋ ਜਿਹਾ ਸ਼ੁਰੂ ਹੋਇਆ ਕਿ ਨਵਦੀਪ ਸਿੰਘ ਨੂੰ ਆਪਣੀ ਜਾਨ ਗਵਾਉਣੀ ਪਈ। ਜਦੋਂ ਨਵਦੀਪ ਸਿੰਘ ਗੰਭੀਰ ਜ਼ਖਮੀ ਹੋ ਗਿਆ ਤਾਂ ਇਹਨੂੰ ਹਸਪੀਟਲ ਲੈ ਕੇ ਗਏ। ਉਹਨਾਂ ਨੇ ਨਵਦੀਪ ਨੂੰ ਰੈਫਰ ਕਰ ਦਿੱਤਾ ਧਰਮਸ਼ਾਲਾ, ਜਿਹੜਾ ਇੱਕ ਵੱਡਾ ਹਸਪੀਟਲ ਹੋਊਗਾ। ਉੱਥੇ ਜਦੋਂ ਲੈ ਕੇ ਗਏ ਨਵਦੀਪ ਨੂੰ ਤਾਂ ਉੱਥੇ ਡਾਕਟਰਸ ਕਹਿੰਦੇ ਆ ਕਿ ਇਹ ਤਾਂ ਬ੍ਰੌਟ ਡੈਡ ਆ, ਯਾਨੀ ਕਿ ਇਹਦੀ ਮੌਤ ਹੋ ਚੁੱਕੀ ਆ। ਬਸ ਫੇਰ ਕੀ ਸੀਗਾ, ਫੇਰ ਮਾਹੌਲ ਜਿਹੜਾ ਹੋਰ ਗਰਮਾ ਗਿਆ, ਕਿਉਂਕਿ ਗੱਲ ਤਾਂ ਇੱਕ ਛੋਟੀ ਜਿਹੀ ਗੱਲ ਤੋਂ ਸ਼ੁਰੂ ਹੋਈ ਸੀ ਕਿ ਇਹਨਾਂ ਦੇ ਕੋਲ ਸ਼ਾਇਦ ਚਿਪਸ ਜਾਂ ਕੋਲਡ ਡਰਿੰਕ ਦੇ ਪੈਕਟ ਸੀਗੇ ਤੇ ਦੁਕਾਨਦਾਰ ਕਹਿੰਦਾ ਤੁਸੀਂ ਸਾਡੇ ਇੱਥੇ ਸ਼ਰਾਬ ਨਹੀਂ ਪੀਣੀ, ਤੇ ਇਹ ਕਹਿੰਦੇ ਵੀ ਅਸੀਂ ਕਿਹੜਾ ਪੀਣ ਆਏ ਆ, ਅਸੀਂ ਤਾਂ ਇੱਥੇ ਬ੍ਰੇਕਫਾਸਟ ਕਰਨ ਆਏ ਆ। ਬਸ ਇੰਨੀ ਗੱਲ ਤੋਂ ਕੋਈ ਬਹਿਸਬਾਜ਼ੀ ਹੋਈ, ਜਿਹਦਾ ਫਿਰ ਮੁੜ ਕੇ ਉਹਨੇ ਇਹੋ ਜਿਹਾ ਘਾਤਕ ਰੂਪ ਧਾਰਿਆ ਵੀ ਨਵਦੀਪ ਨੂੰ ਆਪਣੀ ਜਾਨ ਗਵਾਉਣੀ ਪਈ। ਹੁਣ ਦੁਕਾਨਦਾਰ ਪਲੱਸ ਉਹਦੇ ਜਿਹੜੇ ਕਰਿੰਦੇ, ਕੁਝ ਹੋਰ ਲੋਕ ਜਿਨ੍ਹਾਂ ਨੇ ਉਸ ਦੁਕਾਨਦਾਰ ਦਾ ਸਾਥ ਦਿੱਤਾ, ਉਹਨਾਂ ਦੇ ਖਿਲਾਫ 302 ਦਾ ਜਿਹੜਾ ਮੁਕੱਦਮਾ ਦਰਜ ਕਰ ਲਿਆ ਗਿਆ। ਪਰ ਗੱਲ ਤਾਂ ਇਹ ਆ ਠਰਮੇ ਦੀ ਆ, ਸਮਝ ਦੀ ਆ ਕਿ ਜੇ ਦੁਕਾਨਦਾਰ ਨੇ ਕਹਿ ਦਿੱਤਾ ਤੇ ਅਗਲੇ ਪਾਸਿਓਂ ਇਹਨਾਂ ਨੇ ਵੀ ਕਹਿ ਦਿੱਤਾ ਵੀ ਅਸੀਂ ਤਾਂ ਸਵੇਰ ਦਾ ਨਾਸ਼ਤਾ ਕਰਨ ਆਏ ਆ, ਤਾਂ ਗੱਲ ਉੱਥੇ ਖਤਮ ਹੋ ਜਾਣੀ ਚਾਹੀਦੀ ਸੀ। ਗੱਲ ਤੇ ਫਿਰ ਅੱਗੇ ਤੁਰੀ ਕਿਉਂ? ਹੁਣ ਇਹ ਜਿਹੜਾ ਵਾ ਇਹ ਜਾਂਚ ਦਾ ਵਿਸ਼ਾ ਕਿ ਇਹੋ ਜਿਹੀ ਉਸ ਤੋਂ ਬਾਅਦ ਕਿਹੜੀ ਗੱਲ ਹੋਈ, ਕਿਹਨੇ ਮਾੜਾ ਚੰਗਾ ਇੱਕ ਦੂਜੇ ਨੂੰ ਬੋਲਿਆ ਕਿ ਇਹ ਜਿਹੜਾ ਸਾਰਾ ਸਿਲਸਿਲਾ ਇੱਕ ਛੋਟੀ ਜਿਹੀ ਗੱਲ ਜਿਹੜੀ ਖਤਮ ਵੀ ਹੋ ਗਈ। ਉਹਨਾਂ ਨੇ ਕਿਹਾ ਸ਼ਰਾਬ ਨਹੀਂ ਪੀਣੀ, ਇਹ ਕਹਿੰਦੇ ਅਸੀਂ ਪੀਣੀ ਨਹੀਂ ਆ, ਅਸੀਂ ਤਾਂ ਜਿਹੜਾ ਵਾ ਚਾਹ ਪਰੌਂਠੇ ਛਕਣੇ ਆ। ਬਸ ਇਹ ਤੋਂ ਬਾਅਦ ਕੀ ਹੋਇਆ, ਜਿਹਦਾ ਨਤੀਜਾ ਇਹ ਨਿਕਲਿਆ ਕਿ ਨਵਦੀਪ ਦੀ ਜਿਹੜੀ ਆ ਉਹ ਡੈਥ ਹੋ ਗਈ ਆ। 2 ਕੁ ਸਾਲ ਪਹਿਲਾਂ ਦੱਸਦੇ ਵੀ ਇਹਦਾ ਵਿਆਹ ਹੋਇਆ ਸੀ, 1 ਸਾਲ ਦਾ ਇਹਦੇ ਬੱਚਾ।
ਬਿਲਕੁਲ ਪੇਸ਼ੈਂਸ ਦੇ ਉੱਤੇ, ਬਿਲਕੁਲ ਕਹਿ ਲਈਏ ਆਪਣੇ ਆਪ ਦੇ ਉੱਤੇ ਕਾਬੂ ਨਹੀਂ ਰਿਹਾ। ਦੋਵੇਂ ਧਿਰਾਂ ਲੜੀਆਂ ਔਰ ਨਾਲ ਦੀ ਨਾਲ ਉੱਥੇ ਜਿਹੜੇ ਲੋਕਲ ਸੀਗੇ ਉਹ ਉਸ ਦੁਕਾਨਦਾਰ ਦੀ ਹਮਾਇਤ 'ਚ ਆ ਗਏ। ਸੁਭਾਵਿਕ ਜਿਹੀ ਗੱਲ ਆ, ਉਹ ਉੱਥੇ ਦੁਕਾਨ ਕਰਦਾ, ਆਸ-ਪਾਸ ਦੇ ਦੁਕਾਨਦਾਰ ਜਾਂ ਜਿਹੜੇ ਉੱਥੇ ਦੇ ਰਹਿਣ ਵਾਲੇ ਹੋਣਗੇ ਉਹ ਉਹਦੇ ਹੱਕ ਦੇ ਵਿੱਚ ਆ ਗਏ। ਉਹ ਜਿਹੜੇ ਜ਼ਿਆਦਾ ਜਾਣੇ ਇਕੱਠੇ ਹੋ ਗਏ। ਜਦੋਂ ਇਹ ਲੜਾਈ ਵਧੀ ਤਾਂ ਨਵਦੀਪ ਦੇ ਗੰਭੀਰ ਸੱਟਾਂ ਲੱਗੀਆਂ, ਜਿਹਦੇ ਫਲਸਰੂਪ ਉਹਦੀ ਡੈਥ ਹੋ ਗਈ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਆ। ਦੱਸਿਆ ਜਾ ਰਿਹਾ ਵੀ ਕੁਝ ਲੋਕਾਂ ਨੂੰ ਆਇਡੈਂਟੀਫਾਈ ਕਰਕੇ ਜਿਹੜਾ ਗ੍ਰਿਫਤਾਰ ਵੀ ਕਰ ਲਿਆ ਗਿਆ, ਪਰ ਜਿਹਦੀ ਜਾਨ ਚਲੀ ਗਈ ਉਹਨੇ ਵਾਪਸ ਨਹੀਂ ਆਉਣਾ। ਪਰ ਗੱਲ ਜਿਹੜੀ ਆ ਇਹ ਮੁੱਕ ਸਕਦੀ ਸੀਗੀ, ਇੱਥੋਂ ਤੱਕ ਪਹੁੰਚਣੀ ਨਹੀਂ ਸੀ ਜੇ ਗੱਲ ਨੂੰ ਉੱਥੇ ਹੀ ਮੁਕਾ ਦਿੱਤਾ ਜਾਂਦਾ। ਇੱਕ ਨੇ ਕਹੀ, ਦੂਜੇ ਨੇ ਮੰਨੀ, ਜਿਹੜਾ ਇਹ ਵਾਲਾ ਅਗਰ ਇਸ ਫਾਰਮੂਲੇ ਦੇ ਉੱਤੇ ਚੱਲਦੇ ਤਾਂ ਇੱਥੋਂ ਤੱਕ ਇਹ ਨੌਬਤ ਆਉਣੀ ਨਹੀਂ ਸੀ। ਔਰ ਨਵਦੀਪ ਸਿੰਘ, ਜਿਹਦੀ ਉਮਰ 33 ਸਾਲ ਆ, ਫਗਵਾੜਾ ਦਾ ਰਹਿਣ ਵਾਲਾ, ਉਹਦੀ ਜਾਨ ਨਾ ਜਾਂਦੀ, ਉਹਦੀ ਜਾਨ ਬਚ ਜਾਂਦੀ। ਹਾਲਾਂਕਿ ਜਾਨ ਬਚ ਜਾਂਦੀ, ਨਾਲ ਦੀ ਨਾਲ ਇਹ ਝਗੜਾ ਹੀ ਨਾ ਹੁੰਦਾ।
Subscribe to One India channel and never miss an update.